ਅੱਜ ਪੰਥ ਖਾਲਸਾ ਸਦਾ ਰਹੂ ਜੂਝਦਾ। ਹੁਕਮ ਰਜਾਈ ਹੁਕਮਾਂ 'ਚ ਚੱਲ ਕੇ ਹੁਕਮ ਰਹੂ ਪੂਜਦਾ।
ਆਨ ਸ਼ਾਨ ਕਾਇਮ ਰੱਖੋ ਭਾਣਾ ਮੰਨ ਕੇ, ਗਾਵਣੇ ਨੂੰ ਰਾਗ ਦਿਓ, ਗਾਵਣੇ ਨੂੰ ਰਾਗ ਦਿਓ। ਪੰਥ ਖਾਲਸੇ ਦਾ ਕਿਹਾ ਮੰਨੋ ਗੁਰੂ ਜੀ, ਗੜ੍ਹੀ ਨੂੰ ਤਿਆਗ ਦਿਓ।
ਖਾਲਸਾ ਜੀ ਮੋਰਚੇ ਤੇ ਰਹੂ ਡਟਿਆ, ਜਾਣਾ ਪੈਣਾ ਆਪ ਨੂੰ ਜੀ, ਜਦ ਕਹਿਣ ਬਾਪ ਨੂੰ।
ਆਪਣੇ ਪਿਆਰਿਆਂ ਨੂੰ ਤਿਆਰ ਕਰਕੇ ਪੂਰੇ ਕਰ ਕਾਜ ਦਿਓ।
ਜ਼ਾਲਮਾਂ ਨੂੰ ਸਿੱਧੇ ਰਾਹੇ ਪਾਉਣਾ ਜਾਣਦੇ, ਵਡਿਆਈ ਆਪ ਦੀ।
ਪੰਥ ਖਾਲਸੇ ਦਾ ਮਾਣ ਰੱਖੋ ਗੁਰੂ ਜੀ, ਪੰਥ ਨੂੰ ਨਿਵਾਜ ਦਿਓ, ਪੰਥ ਨੂੰ ਨਿਵਾਜ ਦਿਓ।
ਯੁੱਧ ਵਿੱਚ ਰਾਜਨੀਤੀ ਵਰਤਣੀ ਕੋਈ ਮਾੜੀ ਗੱਲ ਨਹੀਂ। ਧਰਮ ਉਬਾਰਨਾ ਸਿੰਗਾਰਨਾ ਜ਼ੁਲਮ ਨੂੰ ਕੋਈ ਵੱਲ ਛਲ ਨਹੀਂ।
ਜਾਣੀ ਜਾਣ ਪਾਤਸ਼ਾਹ ਜੀ ਦਇਆ ਕਰੋ ਜੀ, ਖਾਲਸੇ ਦੀ ਲਾਜ ਰੱਖ ਲਓ। ਪੰਥ ਖਾਲਸੇ ਦਾ ਕਿਹਾ ਮੰਨੋ ਗੁਰੂ ਜੀ, ਗੜ੍ਹੀ ਨੂੰ ਤਿਆਗ ਦਿਓ।
ਬਿਰਥਾ ਨਾ ਜਾਏ ਅਰਦਾਸ ਕਦੇ ਵੀ, ਫਰਮਾਇਆ ਆਪ ਨੇ। ਬਿਰਥਾ ਨਾ ਜਾਏ ਅਰਦਾਸ ਕਦੇ ਵੀ, ਫਰਮਾਇਆ ਆਪ ਨੇ।
ਉਪਦੇਸ਼ ਸਿੱਖ ਸੰਗਤਾਂ ਨੂੰ ਸ਼ਾਹੀ ਫੌਜਾਂ ਸਾਜ ਦਿਓ। ਪੰਥ ਖਾਲਸੇ ਦਾ ਕਿਹਾ ਮੰਨੋ ਗੁਰੂ ਜੀ, ਗੜ੍ਹੀ ਨੂੰ ਤਿਆਗ ਦਿਓ।
ਅਤੇ ਸਰੂਪ ਦੀ ਗਿਣਤੀ ਦਾ ਫੈਸਲਾ ਲੈਣਾ ਸੀ। ਇਹ ਸਾਰਾ ਵਿਅਕਤੀ ਨੂੰ ਦਿੱਤਾ ਜਾਣਾ ਸੀ।
ਇੱਕ ਮਾਘ ਜਿਹੜੇ ਦਿਨ ਤੋਂ ਟੁੱਟੀ ਗੰਢੀ
ਲਈ ਸ਼ਰਧਾ
ਭਾਈ ਮਹਾਂ ਸਿੰਘ ਹੋਰਾਂ ਨੇ
ਦਿੱਤਾ ਹੋਵੇ। ਬਾਬਾ ਜੀ
ਬੇਦਾਵਾ ਪੜਵਾਇਆ।
ਹੋਰ ਕੋਈ ਵੀ ਅਜਿਹਾ ਪਾਤਰ ਬਾਕੀ ਨਹੀਂ।
ਉਹਨਾਂ ਦੀ ਯਾਦ ਵਿੱਚ
ਬਰਾਬਰ ਦੀ ਕੁਰਬਾਨੀ ਕਿਸੇ ਹੋਰ
ਇੱਕ ਮਹੀਨਾ ਲਗਾਤਾਰ
ਗੁਰੂ ਸਾਹਿਬ ਜੀ ਦੀ ਜੱਜਮੈਂਟ ਕਦੇ ਗਲਤ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਕੈਂਕਰ ਨੇ
ਲੋਹ ਲੰਗਰ ਛਕਾਏ ਜਾਂਦੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਜਿਹੜੇ ਵੀ ਇਹ ਲੋਹ ਲੰਗਰਾਂ ਦੇ ਵਿੱਚ ਹਿੱਸੇ ਪਾਉਂਦੇ ਨੇ, ਗੁਰੂ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਆਪਣੇ ਪਿਆਰੇ ਸ਼ਰਧਾਲੂ ਪੂਰਨ ਗੁਰਸਿੱਖ ਬਾਬਾ ਜੀਵਨ ਸਿੰਘ ਜੀ
ਹਰ ਮੈਦਾਨ ਫਤਿਹ ਬਖਸ਼ੇ। ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਜਿਸ ਦੀਆਂ ਅੱਖਾਂ ਸਾਹਮਣੇ
ਚੜ੍ਹਦੀਆਂ ਕਲਾ ਰੱਖੇ।
ਜੀਵਤ ਕੁਰਬਾਨੀ ਨਾ ਕਿ ਸੰਗਤ ਸਿੰਘ ਤਾਂ ਸੰਤ
ਹਰ ਮੈਦਾਨ ਫਤਿਹ ਬਖਸ਼ੇ। ਆਓ ਗੁਰੂ ਕੇ ਪਿਆਰਿਓ, ਗੁਰੂ ਦੀਆਂ ਲਾਡਲੀਆਂ ਫੌਜਾਂ
ਬਾਬਾ ਜੀਵਨ ਸਿੰਘ ਜੀ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ
ਤੁਹਾਡੀ ਸੇਵਾ ਵਿੱਚ ਇੱਕ ਮਹੀਨਾ ਲਗਾਤਾਰ ਹਾਜ਼ਰ ਰਹਿੰਦੀਆਂ ਨੇ।
ਜਾਏ ਦੋਈ ਪੜਾਏ।
ਆਓ, ਗਰਮ ਗਰਮ ਚਾਹ ਛਕੋ।
ਤਜ ਗੜ੍ਹੀ।
ਵਾਹਿਗੁਰੂ, ਵਾਹਿਗੁਰੂ ਜਪੋ।
ਦੇ ਭਾਈ ਰਤਨ ਸਿੰਘ ਜੀ।
ਵਤਨ ਤੇ ਕਰਦੇ ਸਾਰੇ।
ਕਰਤਾ ਜੀ ਦੋ ਵਾਰੀਆਂ।
ਆਓ ਗੁਰੂ ਕੇ ਪਿਆਰਿਓ, ਆਓ, ਗਰਮ ਗਰਮ ਛਕੋ ਚਾਹ। ਚਾਹ ਦੇ ਲੰਗਰ ਲੱਗੇ ਹੋਏ ਨੇ ਗੁਰੂ ਪਾਤਸ਼ਾਹ ਦੇ ਹੁਕਮ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਮਾਘ ਤੋਂ ਲੈ ਕੇ ਪਿੰਡ ਲੋਹਟਬੱਦੀ ਲਗਾਤਾਰ ਇੱਕ ਮਹੀਨਾ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਚਾਹ ਪਕੌੜੇ ਦੇ ਲੰਗਰ ਲਗਾਏ ਜਾਂਦੇ ਨੇ। ਆਓ, ਗਰਮ ਗਰਮ ਛਕੋ, ਵਾਹਿਗੁਰੂ ਵਾਹਿਗੁਰੂ ਜਪੋ। ਮੁਕਤਸਰ ਦੀ ਢਾਬ ਤੇ ਭਾਈ ਮਹਾ ਸਿੰਘ ਹੋਣਾਂ ਨੇ 40 ਮੁਕਤਿਆਂ ਦਾ ਪ੍ਰਾਪਤ ਕੀਤਾ ਖਿਤਾਬ। ਉਹਨਾਂ ਦੀ ਯਾਦ ਵਿੱਚ ਇੱਕ ਮਹੀਨਾ ਲਗਾਤਾਰ ਗੁਰੂ ਕੀਆਂ ਲਾਡਲੀਆਂ ਫੌਜਾਂ ਲੋਹ ਲੰਗਰ ਤਪਾਉਂਦੀਆਂ ਨੇ। ਆਓ, ਗਰਮ ਗਰਮ ਛਕੋ, ਵਾਹਿਗੁਰੂ ਵਾਹਿਗੁਰੂ ਜਪੋ।
ਪਵਿੱਤਰ ਦਿਹਾੜੇ ਤੇ ਇਸ ਸਥਾਨ ਦੀ ਕਾਰ ਸੇਵਾ ਬੜੀ ਧੂਮ-ਧਾਮ ਨਾਲ ਭਾਈ ਜਸਵੰਤ ਸਿੰਘ ਜੀ ਕਾਰ ਸੇਵਾ ਵਾਲੇ ਨੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀ। ਹੁਣ ਤੱਕ ਸੱਤ ਮੰਜ਼ਲਾਂ ਬਣ ਚੁੱਕੀਆਂ ਨੇ। ਸਮੂਹ ਸੰਗਤਾਂ ਨੂੰ ਬੇਨਤੀ ਕਿ ਇਸ ਸੇਵਾ ਦੇ ਮਹਾਨ ਕੰਮ ਵਿੱਚ ਆਪਣਾ ਯੋਗਦਾਨ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਿਸਤਾਰ ਲਈ ਭਾਈ ਜਸਵੰਤ ਸਿੰਘ ਜੀ ਕਾਰ ਸੇਵਾ ਵਾਲੇ ਨਾਲ ਸੰਪਰਕ ਕੀਤਾ ਜਾਵੇ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਰੰਗਰੇਟਾ ਗੁਰੂ ਕਾ ਬੇਟਾ, ਵਿਦਵਾਨ, ਬਲਵਾਨ, ਪਰਉਪਕਾਰੀ, ਉਹਨਾਂ ਸਿੱਖ ਸੰਗਤਾਂ ਅੱਜ ਵੀ ਬਾਬਾ ਜੀਵਨ ਸਿੰਘ ਜੀ ਨੂੰ ਯਾਦ ਕਰ ਰਹੀਆਂ ਏ। ਅੱਜ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋ ਰਹੀ ਹੈ।
ਤੇ ਜੰਜੂ ਟਿੱਕੇ ਦੇ ਸਾਕਾ ਵੱਡਾ ਘੱਲੂ ਵਿੱਚ ਕਰਦੇ, ਵਕਤੀ ਸਰਕਾਰਾਂ ਦੇ ਫਤਵੇ ਲਾਵਣ ਵਾਲੇ ਡਰ ਗਏ।
ਸ੍ਰੀ ਗੁਰੂ ਤੇਗ ਬਹਾਦਰ ਤੇ ਫਤਵਾ ਲਾਇਆ ਮੁਗਲ ਮੋੜਾ। ਰੰਗਰੇਟੇ ਗੁਰ ਕੇ ਬੇਟੇ ਜੀ, ਤੁਸਾਂ ਦੀਆਂ ਸਿੱਖ ਪੰਥ ਨੂੰ ਲੋੜਾਂ। ਰੰਗਰੇਟੇ ਗੁਰ ਕੇ ਬੇਟੇ ਜੀ, ਤੁਸਾਂ ਦੀਆਂ ਸਿੱਖ ਪੰਥ ਨੂੰ ਲੋੜਾਂ।
ਉਹ ਦਿੱਲੀ ਵਿੱਚ ਚੱਲ ਗਈ ਜ਼ੁਲਮੀ ਤੇਗ ਦਰਬਾਨ ਕੋਲੋਂ, ਪਾਵਨ ਸੀਸ ਉਠਾਵਣ ਨਾ ਡਰ ਕੇ ਜ਼ੁਲਮੀ ਢਾਣੀ ਕੋਲੋਂ।
ਮਾਂ ਪ੍ਰੇਮੋ ਦੇ ਲਾਡਲਿਆ, ਸਾਨੂੰ ਕਦੇ ਆਉਣ ਨਾ ਥੋੜਾਂ। ਰੰਗਰੇਟੇ ਗੁਰ ਕੇ ਬੇਟੇ ਜੀ, ਤੁਸਾਂ ਦੀਆਂ ਸਿੱਖ ਪੰਥ ਨੂੰ ਲੋੜਾਂ।
ਕੋਈ ਮੇਰੇ ਕੋਲ ਹੁਣ ਮੈਂ ਟਾਈਮ ਹੋ ਚੁੱਕਿਆ ਹੈ, ਇਸ ਗੱਲ ਤੋਂ ਆਪ ਤੋਂ ਖਿਮਾ ਦਾ ਚਾਹੁੰਦੇ ਔਰ ਔਰੰਗਜ਼ੇਬ ਨੂੰ ਦਿਖਾ ਦਿੱਤਾ ਕਿ ਉਹ ਤਖਤਾਂ ਦਾ ਮਾਲਕ ਬਣਿਆ ਤਾਂ ਚੰਦ ਵਿਨਾਸ਼ੀ ਸੂਰ ਵਿਨਾਸ਼ੀ, ਸਾਧ ਵਚਨ ਨਿਹਚਲਾ ਦਾ ਅਟਲ ਹੈ। ਆਓ ਉਸ ਫਕੀਰਾਂ ਦੀਆਂ ਬਖਸ਼ੀਸ਼ਾਂ ਦਾ ਸਦਕਾ, ਦੁਆ ਦਰਵੇਸ਼ੰ ਰਹਿਵੇਂ ਖੁਦਾਏ, ਉਸ ਫਕੀਰ ਦੀ ਦੁਆ, ਫਕੀਰ ਦੇ ਉੱਤੇ ਖੁਦਾ ਦੀ। ਇਹ ਤਾਂ ਦੁਨਿਆਵੀ ਨੇ। ਜੋ ਸਤ ਧਰਮ ਹੈ, ਉਹ ਬ੍ਰਹਮ ਨੂੰ ਪਾਉਣ ਦੀ ਪ੍ਰਾਪਤੀ ਦਾ ਇੱਕੋ ਇੱਕ ਸਰਲ ਧਰਮ ਹੈ। ਸ੍ਰੇਸ਼ਟ ਧਰਮ ਹਰ ਕੋ ਨਾਮ ਜਪ, ਨਿਰਮਲ ਕਰਮ ਸੰਤ ਜਨਾ ਕਾ, ਪੇਖਨ ਸਭ ਬ੍ਰਹਮ ਸੰਤ ਜਨਾ ਕੈ ਹਿਰਦੈ, ਸਭ ਧਰਮ। ਗੱਜ ਕੇ ਬੋਲੋ। ਲੋ ਹੁਣ ਦੋ।